ਜੀ ਕੀ ਹਾਲ ਚਾਲ ਹੈ ਮਿੱਤਰੋ? Good morning. ਸ਼ਾਮ ਨੂੰ ਅਸੀਂ ਜਾਣਾ ਅੱਜ ਅਨੰਦਪੁਰ ਸਾਹਿਬ, ਦੇਖਦੇ ਹਾਂ ਕੀ ਮਾਹੌਲ ਬਣਦਾ ਆ ਤੇ ਮਿਲਦੇ ਆ ਸ਼ਾਮ ਨੂੰ। ਲਓ ਜੀ, ਮੇਲੇ ਦਾ ਹੋ ਗਈਆਂ ਸ਼ੁਰੂਆਤਾਂ ਸ਼ੁਰੂ, ਲੰਗਰ ਚੱਲਦੇ ਆ ਸਵੇਰੇ ਸਵੇਰੇ ਤੇ ਮੈਂ ਚੱਲਾ ਕੰਮ ਨੂੰ ਤੇ ਨਵੇਂ ਵਲੋਗ 'ਚ ਨਵੀਂ ਗੱਲਬਾਤ ਨਾਲ ਮਿਲਦੇ ਆ ਤੁਹਾਨੂੰ। ਮੈਂ ਤੇ ਹਨੀ ਮੀਟਰ ਬਦਲਦੇ ਪਏ ਆ, ਬਸ ਵਿਹਲੇ ਹੋ ਜਾਣਾ ਆਪਾਂ ਹੁਣ, ਚੱਲੀਏ। ਲੈ ਵੀ
ਗਾਈਸ ਵੀਰੇ, ਪਕੌੜੇ ਖਾ ਲਓ ਗਾਈਸ ਵੀਰੇ।
ਆ ਦੇ ਸੱਤੂ ਖਲਾਣਾ ਪਕੌੜੇ।
ਭਗਵੰਤ ਮਾਨ ਵਾਲੀ ਕੁਰਸੀ ਤੈਨੂੰ ਬਿਠਾਲਦੇ ਆ ਦਸ ਹਜ਼ਾਰ ਤੂੰ ਵੰਡੀ ਫਿਰ। ਇਹ ਦੋ ਹਜ਼ਾਰ ਕਹਿ ਲਾ, ਤਿੰਨ ਹਜ਼ਾਰ ਕਹਿ ਲਾ, ਦਸ ਹਜ਼ਾਰ। ਨਹੀਂ, ਇਹ ਦੁਆ ਦੁਆ ਇੰਜਣ ਟਰੈਕਟਰ ਵਾਲਾ।
ਆਹੋ, ਕੜੂਕਾ ਚੱਲ ਫੋੜ, ਆ ਜਾ ਆ ਜਾ, ਲਾ ਦੇ ਲਾ ਦੇ, ਇਹਨੂੰ ਕਹਿਣਾ ਸਤਿ ਸ੍ਰੀ ਅਕਾਲ। ਉਹ ਇੱਧਰ ਹੋ ਨਾ।
ਮਹਾਰਾਜ ਜੀ ਬਾਬਾ ਜੀ ਆਜੋ ਗਾਈਸ ਵੀਰੇ, ਅਨੰਦਪੁਰ ਸਾਹਿਬ ਚਲੀਏ।
ਆਓ।
ਇਹਦੀ ਬਣਾ ਦੇ, ਇਹਦੀ ਵੀ ਮਾੜੀ ਬਣਾ ਦੇ।
ਹਾਂਜੀ, ਖੂਹੀ ਤੇ ਪਹੁੰਚ ਗਏ ਆ ਜੀ ਤੇ ਹੁਣ ਇੱਥੋਂ ਜਾਣਾ ਅੱਗੇ ਮੱਥਾ ਟੇਕ ਕੇ। ਇਹਦੀ ਵੀ ਪਾ ਵਿੱਚ ਪੂਰੀ।
ਦਿਨ ਵਾਲੀਓ ਕਿੱਥੇ?
ਪਹੁੰਚ ਗਏ ਖੂਹੀ ਤੇ ਨਾ।
ਹਾਂਜੀ ਭਾਜੀ, ਖੂਹੀ ਤੇ।
ਮਨਜੀਤ ਦਾ ਮੱਥਾ ਟਿਕਾਣਾ ਇੱਥੇ। ਭੋਲੋ ਹੀ ਹੋਏ।
ਇਹਨੇ ਸਰੋਪਾ ਪਾਣਾ।
ਕੀ
ਕਿੱਥੇ ਕਿੱਥੇ?
ਸੂਰਮੇ ਜਰਨੈਲ ਬੁਲਾਰੇ ਨੇ, ਮਾਲੀ ਮੋਰਚੇ ਬਾਹਰ ਖੜੇ ਅਫਸਰ ਹੰਕਾਰੇ ਨੇ। ਮਨ ਵਿੱਚ ਸੋਚਾਂ ਸੋਚ ਸੋਚ ਕੇ ਵਿਉਂਤ ਬਣਾਉਣ ਲੱਗੇ। ਰੰਗਲੀਆਂ ਤੇ ਜਾਨਾਂ ਹੋਲੀ ਕੂੜ ਬਣਾਉਣ ਲੱਗੇ। ਰੰਗਲੀਆਂ ਤੇ ਜਾਨਾਂ।
ਠੀਕ ਹੈ, ਚਾਚਾ ਆਊਗਾ ਵਿੱਚ।
ਓਏ ਚਲੋ ਚਲੋ, ਸਤਿ ਸ੍ਰੀ ਅਕਾਲ। ਬਸ ਰਸਤੇ 'ਚ ਪਹੁੰਚ ਗਏ ਅਸੀਂ।
ਇਹ ਕਦੇ ਮਜੀਦ ਭੈਣ ਦਾ ਪਹਿਲਾਂ ਹੁੰਦਾ ਨਾ ਕਦੇ ਮਾਂ ਦੀ ਚੈਨ ਕਰਕੇ ਛੱਡਣਾ ਘੱਟੋ ਘੱਟ ਸੌ ਟਰੈਕਟਰ ਹੋਣਾ ਤੋੜਾਂ ਵਾਲਾ ਹੀ।
ਬਸ ਹਾਂ,
ਆਹ ਟਾਇਰ ਤਾਂ ਦੇਖੋ ਭੈਣ ਤੋਂ ਗੇੜਾ ਤਾਂ ਖਾਣ ਨਹੀਂ ਦਿੰਦੇ।
ਜੀਤ ਨੇ ਲਿਆ ਵਰਸ਼ਾ, ਐਨ ਹੱਥ ਕਰਾਣਾ ਪੂਰੀ ਵਰਸ਼ਾ ਨਾਲ। ਬਸ ਅਸੀਂ ਮੱਥਾ ਟੇਕ ਲਿਆ, ਹੁਣ ਆਪਾਂ ਜਾਣਾ ਟਰਾਲੀ ਵੱਲ ਨੂੰ।
ਚੱਲ ਜਦ ਕਹਿਣਾ ਤਾਂ ਆ ਗਿਆ, ਆ ਗਿਆ, ਆ ਗਿਆ, ਤਾਂ ਆ ਗਿਆ।
ਬਾਵਾ ਇਹ ਰਛਾ ਪਕੌੜੇ ਵਾਲੀ ਲਾਈਨ 'ਚ ਤਾਂ ਭੈਣ।
ਇਹਨੂੰ ਟੋਕਰਾ ਲਾ ਰਹਿਣਾ
ਚੱਲ ਅੱਜ ਚੱਕ ਪਾਪੜ ਫੋੜ। ਉਹ ਲੈ ਆਹ ਜਿਹੜਾ ਸੁਲਤਾਨ ਖਾਂਦਾ, ਇਹਦੀ ਵੀ ਬਣਾ, ਇਹਨੂੰ ਭੁੱਖ ਲੱਗੀ ਹੋਈ ਇਹਨੂੰ। ਇਹ ਬੜੇ ਦੇ ਬਹਿਣਾ। ਚਲੋ ਚੰਡੋਲ ਝੂਟੀਏ।
ਸਾਹਮਣੇ ਆ ਜਾਓ। ਨਹੀਂ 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 ਨਹੀਂ, ਸਾਹਮਣੇ ਆ ਜਾਓ ਮੋਤੇ ਨੂੰ।
ਉਹ ਬੜੇ ਦੇ। ਚੱਲ ਸੱਤੂ ਓਏ ਝੂਟੀਏ।
ਮਜ਼ਾ ਮਨਦੀਪ
ਓਏ ਓਏ ਓਏ, ਹੋਰ ਹਟਦਾ ਨਹੀਂ ਹੈਗਾ, ਹੱਸੀ ਜਾਂਦਾ ਮਨਦੀਪ। ਚੁੱਪ ਕਰ ਗਿਆ। ਆਹੋ ਚਲੋ ਦੇਖਦੇ ਆ ਝੂਲ ਕੇ ਚੰਡੋਲ।
ਓਏ ਮੈਂ ਨਹਿਰਾ ਫੋਨ ਭਾਈ ਕੋਈ ਨਹੀਂ ਹੈਗਾ।
ਹਾਂ ਆ ਫੋੜ ਚ ਦੇਖਦੇ ਆ ਬਹਿ ਕੇ ਜਾ, ਕਹਿੰਦੇ ਇਹ ਚ ਬਹਿਣਾ, ਮੁੰਡੇ ਕਹਿੰਦੇ ਇਹ ਚ ਬਹਿਣਾ। ਉਹ ਫੋੜ ਕਿੱਥੇ ਬਹਿਣਾ ਦੱਸ ਮੈਨੂੰ? ਇਹ ਚ ਬਹਿਣਾ, ਠੀਕ ਆ। ਚਲੋ ਚਲੋ ਇਹ ਚ ਬਹਿਨੇ ਆ,
ਉਹ ਵੀ ਸੌ ਰੁਪਈਆ ਹੀ ਆ।
ਦੇਖਦੇ ਆ ਫਿਰ। ਬਾਬੇ ਨਾਲ ਲੈ ਕੇ ਹੁਣ ਚੜ ਜਾਣਾ ਆਪਾਂ ਉੱਪਰ। ਫੋੜ ਓਏ ਆ ਜਾ ਆ ਜਾ, ਉਲਟੀ ਉਲਟੀ ਤੁਸੀਂ। ਹੁਣ ਦੇਖਦੇ ਆ ਗੱਲਬਾਤ ਕੀ ਐ ਹੁੰਦੀ ਆ। ਤੇ ਫੋੜ ਉੱਪਰ ਚੱਲ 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 ਚੱਲ। ਐ ਵੀ ਹੈ ਓਏ ਆ ਜਾ ਓਏ ਸੱਤੂ। ਉਹਦੇ ਬੰਦੇ ਸਾਡੇ ਡਰਦੇ ਬੈਠੇ ਆ, ਉਹਦੇ ਫੜ ਫੜ ਕੇ ਬੈਠੇ ਆ।
ਓ ਮਜੀਦ ਓਏ, ਤੇਰੀ ਭੈਣ ਪੇਟ ਕਰ ਲਿਆ।
ਓਏ ਨਾ ਨਾ ਉਹਦਾ ਹੀ ਆ। ਫੋੜ ਡਰ ਗਿਆ।
ਆਖਰੀ ਵਾਰ ਦੀ ਮੁੜ ਕੇ ਨਹੀਂ ਬਹਿਣਾ ਹੈਗਾ।
ਮਾਲ ਤੋੜ ਤਾਂ ਏਦਾਂ ਪਿਆ ਕਿ ਮੈਂ ਬਹਿ ਕੇ ਗਾਣਾ।
ਬੜਾ ਡਰ ਲੱਗਾ ਝੂਲੇ 'ਚ, ਔਖਾ ਯਾਰ ਝੂਲੇ ਵਾਲਾ ਕੰਮ ਔਖਾ। ਆਹ ਫੋ ਇਹਨੇ ਫੋੜ ਨੇ ਬਿਠਾਇਆ ਮੈਂ ਜਾਣ ਕੇ ਸਾਨੂੰ ਆਹ ਬੰਦੇ ਨੇ। ਹਾਂ।
ਚਾਚੀ ਦੀ ਚਾਚੀ ਨੂੰ ਸਾਰੀ ਸਾਰੀ ਉਮਰ ਯਾਰ ਲੈਣੇ ਨਹੀਂ ਦੇਣਗੇ। ਹੈ ਹੈ
ਟੇਕ ਲਿਆ ਵਾ, ਚੱਲੇ ਆ ਹੁਣ ਪਿੰਡ ਨੂੰ ਵਾਪਸੀ ਸਾਰੇ ਪਾਸੇ। ਬਹੁਤ ਵਧੀਆ ਮੱਥਾ ਟੇਕ ਹੋਇਆ, ਰੱਛ ਵੀ ਕਾਫੀ ਸੀਗਾ, ਬਾਕੀ ਠੀਕ ਠਾਕ। ਤੇ।